ਪਰ ਤਾਂ ਜਿਹੜੇ ਮਸਲਣ ਲੱਗੇ ਪਤਲਾ ਜਿਹੜਾ ਸਾੜਿਆ ਜਾ ਰਿਹਾ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮਿਲਟਵਾ ਤੋਂ ਜੋਣ ਤੋਂ ਸਕੱਤਰ ਜੇ ਉਸੇ ਦੁਬਲੀ ਬੋ ਰਿਹਾ ਪਾਜੀ ਗੱਲ ਇਸ ਤਰ੍ਹਾਂ ਆ ਵੀ ਠੀਕ ਜਾਂਦੇ ਹੁੰਦੇ ਆ ਵੀ ਜਿਹੜੇ ਲੋਧੇ ਹੁੰਦੇ ਆ ਨਾ ਜਿਹੜੇ ਸੁਦੇਸ਼ ਭਗਤ ਹੁੰਦੇ ਆ ਉਹਨਾਂ ਦੀ ਸੋਚ ਜਿਹੜੀ ਆ ਆਪਣੇ ਤੋਂ ਬਹੁਤ ਵੱਡੀ ਹੁੰਦੀ ਆ ਕਿਉਂਕਿ ਆਪਣੀ ਸੋਚ ਇੱਥੇ ਜਾ ਕੇ ਖਤਮ ਹੁੰਦੀ ਆ ਉਹਨਾਂ ਦੀ ਉੱਥੇ ਜਾ ਕੇ ਸ਼ੁਰੂ ਹੁੰਦੀ ਆ ਮੈਂ ਗੱਲ ਕਰਨ ਲੱਗਾ ਦੀਪ ਸਿੱਧੂ ਦੀ ਦੀਪ ਸਿੱਧੂ ਨੇ ਅੱਜ ਤੋਂ 5 ਸਾਲ ਪਹਿਲਾਂ 4 ਸਾਲ ਦੇ ਇਲੈਕਸ਼ਨ ਹੋਣ ਤੋਂ ਪਹਿਲਾਂ ਇਹ ਗੱਲ ਕਹੀ ਸੀ ਇਹਨੂੰ ਪੱਤਰਕਾਰ ਨੇ ਸਵਾਲ ਕੀਤਾ ਇਹ ਵੀ ਭਗਵਾਨ ਜਿਹੜਾ ਵਾ ਇਹ ਕਿਸ ਤਰ੍ਹਾਂ ਪੰਜਾਬ ਵਾਸਤੇ ਰਹੂਗਾ ਉਸ ਟਾਈਮ ਤੇ ਉਹਨੇ ਕਿਹਾ ਸੀਗਾ ਬਹੁਤ ਜ਼ਦੀਪ ਜੀ ਤੁਹਾਨੂੰ ਪੰਜਾਬ ਦਾ ਹੁੰਦਾ ਸੀ ਇਹ ਕਿਸੇ ਟਾਈਮ ਤੇ ਪਰ ਅੱਜ ਇਹ ਟਾਈਮ ਤੇ ਭਾਜਪਾ ਦੇ ਨਾਲ ਇੱਕ ਝੋਕੀ ਜਿਹੀ ਹੋਇਆ ਪਿਆ ਵਾ ਉਹ ਕਹਿੰਦੇ ਉੱਥੇ ਸੱਚ ਕਰਦਾ ਵਾ 19 ਤਰੀਕ ਨੂੰ ਰਾਤ ਨੂੰ ਸਾਡੇ ਕੈਂਪਾਂ ਤੇ ਹਮਲਾ ਕਰਕੇ ਸ਼ਰਾਬੀ ਬੰਦੇ ਨੇ ਪਤਾ ਨਹੀਂ ਕਿ ਕਿਹੋ ਜਿਹਾ ਸੁਲਤਾਨੀ ਹੈ ਕਿ ਨਹੀਂ ਹੈ ਜੀ ਇਹਨੇ ਸਾਡੇ ਕੈਂਪਾਂ ਤੇ ਹਮਲਾ ਕਰਾਇਆ ਪ੍ਰਸ਼ਾਸਨ ਨੇ ਉੱਥੇ ਇੰਨੀ ਗੁੰਡਾਗਰਦੀ ਕੀਤੀ ਲਾਗੇ ਲਾਗੇ ਪਿੰਡਾਂ ਵਾਲਿਆਂ ਨੇ ਇੰਨੀ ਗੁੰਡਾਗਰਦੀ ਕੀਤੀ ਤੇ ਜੋ ਉੱਥੇ ਸਾਡਾ ਸਮਾਨ ਸੀਗਾ ਲੰਗਰ ਦਾ ਸਮਾਨ ਸੀ ਪੱਖੇ ਹੀ ਕੂਲਰ ਸੀਗੇ ਏਸੀ ਸੀਗੇ ਸਭ ਲਾ ਕੇ ਲੈ ਗਿਆ ਉਹ ਕਨੌਰ ਦਾ ਜਿਹੜਾ ਐਮਐਲਏ ਆ ਉਹਦੇ ਘਰੋਂ ਉੱਤੇ 7 ਟਰਾਲੀਆਂ 2-3 ਟਰੈਕਟਰ ਉਹਦੇ ਘਰੋਂ ਬਰਾਮਦ ਹੋਏ ਆ ਇਸ ਤਰ੍ਹਾਂ ਕਿਸੇ ਦੀ ਟਰਾਲੀ ਨਹੀਂ ਲੱਭਣ ਢਈ ਕਿਸੇ ਦਾ ਟਰੈਕਟਰ ਨਹੀਂ ਲੱਭਣ ਡਿਆ ਅਸੀਂ ਇਹਨੂੰ ਪੁੱਛਣਾ ਚਾਹੁੰਦੇ ਆਂ ਵੀ ਤੂੰ ਮੁੱਖ ਮੰਤਰੀ ਦੇ ਬਣ ਗਿਆ ਪਰ ਤੈਨੂੰ ਇੰਨਾ ਨਹੀਂ ਗਾ ਪਤਾ ਵੀ ਪਿੱਛਾ ਇਤਿਹਾਸ ਵੇਖ ਲੈਨੋ ਜਦੋਂ ਲੋਕ ਯੋਧੇ ਪਿੱਛੇ ਲੜਦੇ ਹੁੰਦੇ ਸੀ ਨਾ ਉਹ ਰਾਤ ਨੂੰ ਸ਼ੀਸ਼ਫਾਜ਼ ਕਰਕੇ ਤੇ ਜਿਹੜੀ ਜੰਗ ਆ ਉਹ ਬੰਦ ਕਰ ਦਿੰਦੇ ਹੁੰਦੇ ਸੀ ਤੇ ਤੂੰ ਤੇਰਾ ਬੇੜਾ ਗਰਖ ਜੇ ਤੇਰੀ ਸੁਰਤ ਹੀ ਨਹੀਂ ਕੰਮ ਕਰਦੀ ਫਿਰ ਤੂੰ ਇਹੋ ਸੋਚ ਲੈਨੋ ਕਿਤੇ ਇਤਿਹਾਸ ਪੜਿਆ ਹੁੰਦਾ ਤੇ ਤੂੰ ਇਹੋ ਸੋਚ ਲੈਨੋ ਵੀ ਰਾਜ ਨੂੰ ਨਹੀਂ ਆ ਦਿਨੇ ਚੜਾਈ ਕਰ ਲੈਨੋ ਜਿਨੇ ਸਾਡੇ ਬੰਦਿਆਂ ਨੂੰ ਭੇਜਦੇ ਨੂੰ ਉਤਰਾ ਹੀ ਕਿਉਂਕਿ ਸਰਕਾਰ ਵੱਡੀ ਆਹੀਂ ਇਹ ਮੰਨਦੇ ਆਂ ਸਰਕਾਰ ਕੋ ਸਾਰਾ ਤੰਤਰ-ਯੰਤਰ ਹੈਗਾ ਵਾ ਸਰਕਾਰ ਜਦੋਂ ਮਰਜ਼ੀ ਸਾਨੂੰ ਖਾ ਸਕਦੀ ਡਾਂਗਾ ਪਾਰ ਕੇ ਇਹ ਗੱਲ ਸੱਚ ਹੈ ਸੀਗੀ ਪਰ ਸਾਡੀ ਜਿੱਤ ਹੋਈ ਆ ਸਾਡੀ ਹਾਰ ਨਹੀਂ ਹੋਈ ਅਸੀਂ ਉਦੋਂ ਦੇ ਪਿੰਡਾਂ ਦੇ ਵਿੱਚ 19 ਤਰੀਕ ਤੋਂ ਲੈ ਕੇ ਸਾਰੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਪੁਤਲੇ ਇਤਰਾ ਫੂਕ ਫੂਕੇ ਸਾਰੇ ਪਿੰਡਾਂ ਦੇ ਵਿੱਚ ਇਨਾ ਹੱਸ਼ਾਵਾ ਵੀ ਇਨਾ ਸ਼ਾਵਾ ਵੀ ਸੇ ਉਹ ਆਂਦੇ ਆ ਵੀ ਇਨਾ ਗੁੱਸਾ ਵਾ ਵੀ ਜਦੋਂ ਵੀ ਤੁਹਾਡਾ ਡਰ ਆਊਗਾ ਮੀਟਿੰਗਾਂ ਸਾਡੀਆਂ ਚੱਲਣ ਡੀਆਂ ਵਾ ਸੂਬੇ ਦੀਆਂ ਵੀ ਜ਼ਿਲ੍ਹੇ ਦੀਆਂ ਵੀ ਤੇ ਉੱਪਰ ਵੀ ਦੋ ਫੋਰਮਾਂ ਦੀਆਂ ਮੀਟਿੰਗਾਂ ਚੱਲਣ ਡੀਆਂ ਜੋ ਵੀ ਫੈਸਲਾ ਆਊਗਾ ਭਾਵੇਂ ਪੰਜਾਬ ਬੰਦ ਕਰਨਾ ਪਵੇ ਭਾਵੇਂ ਰੇਲਾਂ ਬੰਦ ਕਰਨੀਆਂ ਪੈਣ ਬੱਸਾਂ ਬੰਦ ਕਰਨੀਆਂ ਪੈਣ ਰੋਡ ਬੰਦ ਕਰਨੇ ਪੈਣ ਅਸੀਂ ਉਹ ਸਾਰੇ ਕਰਕੇ ਤੇ ਸਾਈ ਆਪਣੇ ਆਪ ਨੂੰ ਜਿਹੜੇ ਗ੍ਰਿਫਤਾਰ ਕੀਤੇ ਸਾਡੇ ਉਹ ਵੀ ਬਾਹਰ ਕਢਾਵਾਂਗੇ ਤੇ ਇਹ ਤੋਂ ਨੱਕ ਨਾਲ ਲੀਕਾਂ ਵੀ ਕਢਾਵਾਂਗੇ ਇਹਨੂੰ ਦੱਸਾਂਗੇ ਭਗਵਾਨ ਜੀ ਮਾਨ ਨੂੰ ਹੁਣ 2027 ਦੇ ਵਿੱਚ ਜਿਸ ਤਰ੍ਹਾਂ ਭਾਜਪਾ ਦਾ ਹਾਲ ਹੋਇਆ ਹੈ ਨਾ ਇਹਨੂੰ ਪਿੰਡਾਂ ਦੇ ਵਿੱਚ ਇਹਨੂੰ ਵੜ ਨਹੀਂ ਦਿਆਂਗੇ ਕਿਹਨਾ ਭੰਜੀ ਆਪਣੇ ਮਗਿੰਦਰਪੁਰ ਜ਼ਿਲ੍ਹਾ ਪ੍ਰਧਾਨ ਤੇ ਕੀ ਮਸਲਾ ਕੀ ਜਿਹੜਾ ਪੁਤਲਾ ਸਾੜਿਆ ਜਾ ਰਿਹਾ ਹੈ ਤੁਹਾਡੇ ਨਾਲ ਅਤਵਾਦੀ ਜੀ ਤੁਸੀਂ ਜਾਣਦੇ ਹੋ ਪਨੋਰੀ ਬਾਰਡਰ ਤੇ ਸਾਡੇ ਮਾਰਕ ਭਰਾ ਜਿਹੜੇ ਪਿਛਲੇ ਕਈ ਸਾਲਾਂ ਤੋਂ ਮੈਂ ਕਹਿ ਸਕਦੀ ਜਿਉਂਕੇ ਬੈਠੇ ਚੁੱਕੇ ਨੇ ਇਹਦੀਆਂ ਮੀਟਿੰਗਾਂ ਲਗਭਗ ਲੱਗਦੀਆਂ ਰਹਤੀਆਂ ਸੀ ਹਰ ਮਹੀਨੇ ਬਾਅਦ ਲੱਗਦੀ ਹਫਤੇ ਬਾਅਦ ਲੱਗਦੀ ਤੇ ਆਪ ਵੀ ਜਾਣਦੇ ਹੋ ਕਿ ਜਿਹੜੀ ਮੀਟਿੰਗ ਸੈਂਡ ਕਰਦੇ ਹੋਏ ਇਹਨਾਂ ਤੋਂ ਡੱਲੇ ਵਾਲੇ ਦੀ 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 ਸੈਂਡਲੇ ਵਾਲੇ ਕਿਉਂਕਿ ਮਰਨ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਨੂੰ ਰਿਹਾਸ ਵਿੱਚ ਲੈ ਲੈਣਾ ਬਿਨਾਂ ਇਨਫੋਰਮ ਕੀਤੇ ਰਿਹਾਸ ਵਿੱਚ ਲੈ ਲੈਣਾ ਸਾਡੀਆਂ ਸਿੱਖ ਬੀਬੀਆਂ ਜਿਹੜੀ ਕਿ 14-15 ਦੇ ਕਰੀਬ ਉਹਨਾਂ ਨੂੰ ਰਿਹਾਸ ਵਿੱਚ ਲੈ ਲੈਣਾ ਬੱਚਿਆਂ ਨੂੰ ਰਿਹਾਸ ਵਿੱਚ ਲੈ ਲੈਣਾ ਇਸ ਤੋਂ ਮਤਭਾਗੀ ਕੀ ਕਿਹੜੀ ਗੱਲ ਹੋ ਸਕਦੀ ਆ ਅਸੀਂ ਇਸੀ ਦਾ ਵਿਰੋਧ ਕਰਦੇ ਹੋਏ ਕਿਉਂਕਿ ਸਾਡੇ ਜਿਹੜੇ ਸਿੱਖ ਕਿਸਾਨ ਵੀਰੇ ਆ ਆਪਣੇ ਹੱਕਾਂ ਲਈ ਆਪਣੇ ਆਪਣੀ ਹੱਕ ਮੰਗਣ ਲਈ ਜਿਹੜੇ ਉੱਥੇ ਬੈਠੇ ਆ ਨਾ ਕਿ ਇੱਕ ਮਿੰਟ ਫਿਰ ਚੈਰ ਕਰਦੇ ਆ ਕਿਉਂਕਿ ਸਾਨੂੰ ਬਣਦਾ ਜੋ ਥਾਕਿਆ ਸਰਕਾਰ ਨਹੀਂ ਦੇ ਰਹੀ ਇੱਕੜੇ ਫਸਾਦੀ ਗੱਲ ਕੀਤੀ ਜਾਵੇ ਕਿਸਾਨੀ ਦੀ ਗੱਲ ਕੀਤੀ ਜਾਵੇ ਜਵਾਨੀ ਦੀ ਗੱਲ ਕੀਤੀ ਜਾਵੇ ਕਿਸੇ ਵੀ ਫੀਲਡ ਵਿੱਚ ਆਦੀ ਮਾਰ ਲਈਏ ਸਾਨੂੰ ਆਪਣੇ ਬੰਦੇ ਹੱਕ ਜਿਹੜੇ ਉਹ ਨਹੀਂ ਮਿਲ ਰਹੇ ਔਰ ਆਪਣੇ ਹੱਕਾਂ ਦੀ ਰਾਖੀ ਕਰ ਲਈ ਆਪਣੇ ਹੱਕ ਜਿਹੜੇ ਉਹ ਲੈਣ ਲਈ ਸਾਡੇ ਜਿਹੜੇ ਆ ਕਿਸਾਨ ਵੀਰ ਜਿਹੜੇ ਉਹ ਬੈਠੇ ਆ ਐ ਖਨੋਰੀ ਬਾਰਡਰ ਤੇ ਔਰ ਉਹਨਾਂ ਦਾ ਉਥੋਂ ਉਹਨਾਂ ਨੂੰ ਠਾਉਣ ਦੇ ਲਈ ਬਿਨਾਂ ਦੱਸੇ ਰਿਆਸਤ ਵਿੱਚ ਲੈਂਡ ਤੋਂ ਬਾਅਦ ਸਭ ਤੋਂ ਦੁੱਖ ਵਾਲੀ ਗੱਲ ਇਹ ਆ ਕਿ ਜਿਹੜੇ ਉਹਨਾਂ ਨੇ ਇੱਕ ਆਲਣਾ ਬਣਾਇਆ ਸੀ ਆਪਣਾ ਘਰ ਬਣਾਇਆ ਸੀ ਜਿਸ ਵਿੱਚ ਉਹ ਰਹਿੰਦੇ ਸੀ ਜਾ ਕੇ ਉਹਨਾਂ ਨੂੰ ਇਸ ਤਰੀਕੇ ਨਾਲ ਢਾਉਣ ਦੀ ਕੋਸ਼ਿਸ਼ ਕੀਤੀ ਕਿ ਕੋਈ ਛੋਟੇ ਤੋਂ ਛੋਟਾ ਬੱਚਾ ਵੀ ਇਸ ਚੀਜ਼ ਨੂੰ ਵੇਖੂਗਾ ਤੇ ਠੀਕ ਉਹਦੇ ਵਿੱਚ ਦਰਦ ਜਿਹੜਾ ਪਾਊਗਾ ਕਿ ਹਾਂ ਕਿ ਇਸ ਤਰੀਕੇ ਨਾਲ ਉਹਨਾਂ ਦੇ ਆਲਣੇ ਢਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਆ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਅਸੀਂ ਤੁਬਲੀ ਵਾਸੀ ਇਹ ਸਾਰਾ ਇਲਾਕਾ ਮਿਲ ਕਰਕੇ ਤੇ ਇਸ ਚੀਜ਼ ਦਾ ਵਿਰੋਧ ਕਰਦੇ ਪਏ ਆ ਸਰਕਾਰ